ਸਾਡਾ ਜੇ ਧਰਨਾ ਚੁਕਾਇਆ ਤੇ ਮੰਗਾਂ ਸਾਡੀਆਂ ਸੈਂਟਰ ਨਾਲ ਸੀ, ਤੁਸੀਂ ਵਿੱਚ ਲੱਤ ਅੜਾਈ ਤੇ ਤੁਸੀਂ ਕਿਉਂ ਅੜਾਈ? ਸਮਾਨ ਜਿਹੜਾ ਸਾਡਾ ਸਮਾਨ ਚੋਰੀ ਹੋਇਆ, ਪ੍ਰਸ਼ਾਸਨ ਦੀ ਨਿਗਰਾਨੀ ਹੇਠਾਂ ਹੋਇਆ ਹੈ, ਪੁਲਿਸ ਦੀ ਨਿਗਰਾਨੀ ਹੇਠਾਂ ਹੋਇਆ ਹੈ। ਤੇ ਉੱਥੇ 5-5 ਲੱਖ ਦੇ ਟਰਾਲੇ ਸੀ ਜਿਹੜੇ ਅਸੀਂ ਘਰ ਬਣਾ ਕੇ ਬੈਠੇ ਹਾਂ ਤੇ ਸਾਨੂੰ ਲੱਭੇ ਹੀ ਨਹੀਂ ਕਈ ਤਾਂ, ਕਈ ਅਜੇ ਤੱਕ ਨਹੀਂ ਲੱਭ ਰਹੇ।
ਤਿੰਨ ਟਰਾਲੇ ਤੇ ਆਪਣੇ ਇਲਾਕੇ ਇੱਕ ਆਪਣੇ।
ਸਾਡਾ ਜਿਹੜਾ ਨੁਕਸਾਨ ਹੋਇਆ, ਸਾਨੂੰ ਤੁਸੀਂ ਉਹਦੀ ਭਰਪਾਈ ਕਰਦੇ ਜੇ?
ਆਹੋ ਆਹੋ, ਹੋਇਆ ਫਰੀਦੇ ਵਾਲੇ ਮਗਰਿਆ।
ਨਹੀਂ ਕਰਦੇ, ਨਹੀਂ ਕਰਦੇ ਤਾਂ ਸਾਡਾ ਮੱਥਾ ਫੇਰ ਤੁਹਾਡੇ ਨਾਲ ਲੱਗੂ।
ਆਮ ਆਦਮੀ ਪਾਰਟੀ ਦੇ ਐਮਐਲਏ ਗੁਰਲਾਲ ਘਨੌਰ ਦੇ ਘਰੋਂ ਟਰਾਲੀਆਂ ਵੀ ਫੜੀਆਂ ਗਈਆਂ। ਕਿਸ ਤਰ੍ਹਾਂ ਪ੍ਰਸ਼ਾਸਨ ਦੇ ਵੀ ਮੁਲਾਜ਼ਮ ਫੜੇ ਗਏ ਟਰਾਲੀਆਂ ਚੋਰੀਆਂ ਕਰਦੇ ਹੋਏ। 92 ਦੇ 92 ਐਮਐਲਏ ਨੇ ਇੱਕ ਵੀ ਮੂੰਹੋਂ ਸ਼ਬਦ ਨਹੀਂ ਇਹ ਕਿਹਾ ਵੀ ਭਾਈ ਜਿਹੜੀ ਕੇਂਦਰ ਜਾਂ ਹਰਿਆਣਾ ਸਰਕਾਰ ਕਰ ਰਹੀ ਹੈ, ਗਲਤ ਕਰ ਰਹੀ ਹੈ।
ਦੇਖੋ, ਧਰਨਾ ਹਰ ਇੱਕ ਸਮੱਸਿਆ ਦਾ ਹੱਲ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡੇ ਤੋਂ, ਕਿਉਂਕਿ ਤੁਸੀਂ ਬਹੁਤ ਦੇਰ ਦੇ ਉੱਤੇ ਇੰਤਜ਼ਾਰ ਕਰ ਰਹੇ ਹੋ ਔਰ ਸਮਾਂ ਮੈਨੂੰ ਸਮਾਂ ਜਿਹੜਾ ਮੁਤਾਬਕ ਜੀ ਉੱਥੇ 12:30 ਆ ਗਏ ਸੀ, ਹੁਣ ਸਮਾਂ ਹੋ ਗਿਆ 3:15। ਤੁਸੀਂ 2.5-3 ਘੰਟੇ ਤੋਂ ਇੰਤਜ਼ਾਰ ਕਰੇ। ਪਹਿਲਾਂ ਤਾਂ ਮੈਂ ਤੇਜ਼ੀ ਨਾਲ ਆਏ ਦੀ ਮਾਫੀ ਮੰਗਦਾ।
ਅਸੀਂ ਬਹੁਤ ਵੱਡੇ ਦਿਲ ਹੈ ਜੀ ਕਿਸਾਨਾਂ ਦੇ।
ਸਾਡੇ ਹਾਂ, ਬਹੁਤ ਵੱਡਾ।
ਹਮੇਸ਼ਾ ਤੁਹਾਨੂੰ ਪਤਾ ਵੀ ਕਦੋਂ 70 ਸਾਲ ਹੋ ਗਏ ਸਾਡੇ ਬਜ਼ੁਰਗ ਲੜਾਈ ਲੜਦੇ ਪਏ, ਸੰਘਰਸ਼ ਕਰਦੇ ਪਏ, ਇੰਤਜ਼ਾਰ ਕਰਦੇ ਪਏ, ਦੇਖਦੇ ਪਏ ਵੀ ਸਰਕਾਰਾਂ ਕੀ ਕਰਦੀਆਂ ਕੀ ਨਹੀਂ ਕਰਦੀਆਂ।
ਚਲੋ ਜੀ, ਜਿਹੜਾ ਮੇਰਾ ਫਰਜ਼ ਬਣਦਾ ਸੀ ਮੈਂ ਉਹ ਕੀਤਾ, ਕਿਉਂਕਿ
ਕਿਉਂਕਿ ਸਾਡੀ
ਨਹੀਂ ਕੋਈ।
ਇੰਤਜ਼ਾਰ ਜਦੋਂ ਉਦੋਂ ਜਿਹੜੇ ਇੰਤਜ਼ਾਰ ਕੀਤੀ ਖਤਮ ਹੋ ਜਾਂਦੀ ਹੈ ਜਦੋਂ ਗੱਲ ਕਿਸੇ ਮਿੱਠੇ ਨਾਲ ਜਾਂ ਮਿੱਠੇ ਸ਼ਬਦਾਂ ਨਾਲ ਸ਼ੁਰੂ ਹੁੰਦੀ ਹੈ।
ਹਾਂਜੀ,
ਠੀਕ ਹੈ ਜੀ। ਚਲੋ ਸਾਡਾ ਇਸ ਤਰ੍ਹਾਂ ਵੀ ਲੋਕਾਂ ਨੇ ਬੜੇ ਚਾਵਾਂ ਨਾਲ ਤੇ ਬੜੇ 70 ਸਾਲ ਸਾਡੇ ਬਜ਼ੁਰਗਾਂ ਨੇ ਬਹੁਤ ਠੇਡੇ ਖਾਦੇ ਵੀ ਅਸੀਂ ਬਦਲਾਅ ਦੇ ਰੂਪ ਵਿੱਚ ਨਵੀਆਂ ਸਰਕਾਰਾਂ ਲਿਆਉਣੀਆਂ।
ਹੁਕਮ ਕਰੋ।
ਤਕਰੀਬਨ ਆਪਣਾ 3 ਸਾਲ ਪੀਰੀਅਡ ਹੋ ਗਿਆ ਚੱਲਦਿਆਂ ਨੂੰ ਤੇ ਸਾਡੇ ਕਿਸਾਨਾਂ ਨੇ ਬਹੁਤ ਸੰਘਰਸ਼ ਕੀਤਾ ਜੀ, ਕਰ ਵੀ ਰਹੇ ਆ। ਕਿਉਂਕਿ ਪਹਿਲਾਂ ਸਾਡਾ ਇਹ ਸਵਾਲ ਆ ਵੀ ਜਦੋਂ ਅਸੀਂ ਬਾਰਡਰ ਜਾ ਰਹੇ ਸੀ ਪੰਜਾਬ
ਦਿੱਲੀ।
ਦਿੱਲੀ।
ਦਿੱਲੀ ਨੂੰ ਜਾ ਰਹੇ ਸੀ, ਉਸ ਟਾਈਮ ਕਿਸਾਨਾਂ ਨੇ ਰਾਹ ਰੋਕਿਆ ਜਾਂ ਸਰਕਾਰ ਨੇ ਰੋਕਿਆ ਜੀ?
ਪਿੰਡ ਕਿਹੜਾ ਬਲੂੜੇ?
ਸਾਡਾ ਇਹ ਪਹਿਲਾ ਸਵਾਲ ਆ ਜੀ। ਦੂਸਰਾ ਵੀ ਬਾਰਡਰ ਤੇ ਚੱਲ ਰਹੇ ਮੋਰਚੇ ਵੀ ਕੇਂਦਰ ਸਰਕਾਰ ਦੇ ਖਿਲਾਫ ਸੀ ਜਾਂ ਪੰਜਾਬ ਸਰਕਾਰ ਦੇ? ਵੀ ਸਰਕਾਰ ਨੇ ਜਬਰੀ ਆਗੂਆਂ ਨੂੰ ਗ੍ਰਿਫਤਾਰ ਕੀਤਾ, ਕਿਸਾਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟਿਆ ਤੇ ਪੰਜਾਬ ਸਰਕਾਰ ਨੇ ਮੋਰਚੇ ਤੇ ਹਮਲਾ ਕਰਕੇ ਕਰੋੜਾਂ ਰੁਪਈਆਂ ਦਾ ਨੁਕਸਾਨ ਕੀਤਾ। ਉਸ ਨੁਕਸਾਨ ਜਦੋਂ ਕੀਤਾ ਉਹਦਾ ਕੋਈ ਜ਼ਿੰਮੇਵਾਰ ਨਹੀਂ ਬਣਿਆ, ਕਿਉਂਕਿ ਜੇ ਸਰਕਾਰ ਦੇ ਪ੍ਰਸ਼ਾਸਨ ਦੇ ਅਧੀਨ ਇਹ ਕੰਮ ਹੋਇਆ ਸੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ। ਉਹ ਆਪਾਂ ਦੇਖਿਆ ਵੀ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਲਾਲ ਘਨੌਰ ਦੇ ਘਰੋਂ ਟਰਾਲੀਆਂ ਵੀ ਫੜੀਆਂ ਗਈਆਂ, ਕਿਸ ਤਰ੍ਹਾਂ ਪ੍ਰਸ਼ਾਸਨ ਦੇ ਵੀ ਮੁਲਾਜ਼ਮ ਫੜੇ ਗਏ ਟਰਾਲੀਆਂ ਚੋਰੀਆਂ ਕਰਦੇ ਹੋਏ।
ਕਿਉਂਕਿ ਕਿਸਾਨਾਂ ਦਾ ਅੰਦੋਲਨ ਤਾਂ ਸ਼ਾਂਤਮਈ ਸੀ, ਸ਼ਾਂਤਮਈ ਤਰੀਕੇ ਨਾਲ ਜਾ ਰਿਹਾ ਸੀ, ਕੇਂਦਰ ਤੋਂ ਮੰਗਾਂ ਲੈਣ ਵਾਸਤੇ ਜਾ ਰਿਹਾ ਸੀ, ਪੰਜਾਬ ਨਾਲ ਕੋਈ ਲੇਖਾ ਦੇਖਾ ਨਹੀਂ। ਤੇ ਕੇਂਦਰ ਸਰਕਾਰ ਨੇ ਪੰਜਾਬ ਦੇ ਅੰਡਰ, ਹਰਿਆਣੇ ਦੇ ਸਰਕਾਰ ਨੇ ਪੰਜਾਬ ਦੇ ਅੰਡਰ ਹੋ ਕੇ ਅੰਡਰ ਆਣ ਕੇ ਮਤਲਬ ਉੱਥੇ ਬੈਰੀਗੇਟ ਲਾਏ, ਫਿਰ ਅਨੇਕਾਂ ਅੱਤਿਆਚਾਰ ਕੀਤੇ। 92 ਦੇ 92 ਐਮਐਲਏ ਨੇ ਇੱਕ ਵੀ ਮੂੰਹੋਂ ਸ਼ਬਦ ਨਹੀਂ ਇਹ ਕਿਹਾ ਵੀ ਭਾਈ ਜਿਹੜੀ ਕੇਂਦਰ ਜਾਂ ਹਰਿਆਣਾ ਸਰਕਾਰ ਕਰ ਰਹੀ ਹੈ ਗਲਤ ਕਰ ਰਹੀ ਹੈ, ਸਾਡੇ ਦੇਸ਼ ਦੇ ਪੰਜਾਬ ਦੇ ਵਿੱਚ ਵੀ ਕਿਸਾਨ ਹੈ ਸ਼ਾਂਤਮਈ ਤਰੀਕੇ ਨਾਲ ਲੜ ਰਿਹਾ ਹੈ, ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਮਨਾਉਣ ਵਾਸਤੇ ਦਿੱਲੀ ਨੂੰ ਜਾ ਰਿਹਾ। ਬਹੁਤ ਜ਼ਿਆਦਾ ਅੱਤਿਆਚਾਰ ਕੀਤਾ। ਫਿਰ ਕਿਸਾਨ ਆਗੂ ਬਲਵੰਤ ਸਿੰਘ ਮਹਿਰਾ ਕਿਸੇ ਰੰਜਿਸ਼ ਦੇ ਤਹਿਤ ਉਸ ਤੇ ਇੰਨਾ ਅੱਤਿਆਚਾਰ ਕੀਤਾ ਵੀ ਉਹਨੂੰ ਕੁੱਟਿਆ ਗਿਆ, ਲਾਸ਼ਾਂ ਤੀਕਰ ਪਾ ਦਿੱਤੀਆਂ ਗਈਆਂ ਪਿੰਡੇ ਤੇ। ਉਹ ਨਿਹੱਤੇ ਨਿਹੱਤੇ ਕਿਸਾਨ ਨੂੰ ਇੰਨਾ ਕੁੱਟਿਆ ਗਿਆ ਵੀ ਉਹਦੇ ਮਤਲਬ ਕੋਈ ਅਜੇ ਤੀਕਰ ਜਿਹੜਾ ਐਸਐਚਓ ਉੱਥੋਂ ਦਾ ਸੀ ਆਪਣਾ ਸ਼ੰਭੂ ਤੇ ਕੀ ਨਾਂ ਸੀ ਐਸਐਚਓ ਦਾ, ਹਾਂਜੀ ਹਰਪ੍ਰੀਤ ਸਿੰਘ, ਉਹਨੂੰ ਅਜੇ ਤੱਕ ਕੋਈ ਸਸਪੈਂਡ ਨਹੀਂ ਕੀਤਾ ਗਿਆ, ਕੋਈ ਕਾਰਵਾਈ ਨਹੀਂ ਕੀਤੀ।
ਸ਼ੰਭੂ ਉੱਥੇ ਜੀ ਕੋਈ ਕਾਰਵਾਈ ਨਹੀਂ ਹੋਈ।
ਕਰੋੜਾਂ ਰੁਪਏ ਦਾ ਨੁਕਸਾਨ ਦੀ ਭਰਪਾਈ ਕਿਉਂ ਨਹੀਂ ਕੀਤੀ ਗਈ ਹੈ ਸਰਕਾਰ ਵੱਲੋਂ, ਜੇ ਸਰਕਾਰ ਨੇ ਮੋਰਚਾ ਚੁਕਾਇਆ ਸੀ ਵੀ ਨੁਕਸਾਨ ਕੀਤਾ ਗਿਆ। ਮੋਦੀ ਦੀ ਪੰਜਾਬ ਫੇਰੀ ਦੌਰਾਨ 3 ਸਾਲ ਤੋਂ ਉੱਪਰ ਹੋ ਗਿਆ ਪੀੜ, 2022 ਚ ਹੋਈ ਸੀ, ਉਸ ਟਾਈਮ ਹੀ ਲੋਕ ਸ਼ਾਂਤਮਈ ਸੰਘਰਸ਼ ਸੀ, ਸੰਯੁਕਤ ਮੋਰਚੇ ਦਾ ਐਲਾਨ ਸੀ। ਉਸ ਤੋਂ ਬਾਅਦ ਹੁਣ ਸੰਗੀਨ ਧਾਰਾਵਾਂ ਲਾ ਕੇ ਤੇ ਕਿਸਾਨਾਂ ਤੇ 307 ਦੇ ਪਰਚੇ ਦਰਜ ਕੀਤੇ। ਇਹ ਆਪਣੀ ਸਰਕਾਰ ਦੇ ਪੀਰੀਅਡ ਦੇ ਅੰਦਰ ਹੀ ਸਾਰਾ ਕੁਝ ਹੋਇਆ।
ਇਹਨਾਂ ਸਵਾਲਾਂ ਦਾ ਜਵਾਬ ਦੇ ਰਿਹਾ ਤੁਹਾਡੇ ਨਾਲ।
ਤੇ ਟਰਾਲੀਆਂ ਦਾ
ਹਾਂ, ਟਰਾਲੀਆਂ ਦੱਸ।
ਉਹ ਤਾਂ ਸਾਰਾ ਕੁਝ ਜੀ ਵਿੱਚੇ ਆ ਗਿਆ ਜਦੋਂ ਸਾਡਾ ਕਰੋੜਾਂ ਦਾ ਸਾਡਾ ਜਿਹੜਾ ਨੁਕਸਾਨ ਹੋਇਆ।
ਜਿਹੜੇ ਤੁਸੀਂ ਜਿਹੜੇ ਤੁਸੀਂ ਸਵਾਲ ਕੀਤੇ ਨੇ, ਮੈਂ ਇੱਕ ਇੱਕ ਕਰਕੇ ਦਾ ਜਵਾਬ।
ਹੂੰ
ਪਹਿਲੀ ਗੱਲ ਤਾਂ ਇਹ ਕਿ ਜਿਹੜੀ 92 ਵਿਧਾਇਕਾਂ ਨਾਲ ਸਰਕਾਰ ਬਣੀ ਹੈ,
ਹੂੰ
ਉਹਨੂੰ ਬਣਾਉਣ ਵਾਲੇ ਤੁਸੀਂ ਸਾਰੇ ਹੀ, ਆਪਾਂ ਸਾਰੇ ਹੀ,
ਹਾਂ।
ਕਿਉਂਕਿ ਆਪਾਂ ਸਾਰਿਆਂ ਨੇ ਮਿਲ ਕੇ ਹੀ ਇਹ ਸਰਕਾਰ ਬਣਾਈ। ਦੂਜੀ ਗੱਲ ਕਿ ਖੇਤੀ ਕਾਨੂੰਨ ਜਿਹੜੇ ਲਾਗੂ ਹੋਏ, ਆਪਾਂ ਸਾਰਿਆਂ ਨੇ ਵਿਰੋਧ ਕੀਤਾ। ਇਸ ਤੋਂ ਬਾਅਦ ਸੈਂਟਰਲ ਗਵਰਨਮੈਂਟ ਨੇ ਕੀ ਕੀਤਾ ਕਿ ਉਹਨਾਂ ਨੇ ਖਰੜੇ ਭੇਜਤੇ ਵੀ ਸੂਬਿਆਂ ਨੂੰ ਕਹਿੰਦਾ ਵੀ ਤੁਸੀਂ ਇਹਨਾਂ ਤੇ ਵਿਚਾਰਾਂ ਕਰੋ। ਤੁਸੀਂ ਦੇਖੋ ਐਤਕੀ 2 ਦਿਨ ਦਾ ਇਜਲਾਸ ਜਿਹੜਾ ਸੈਸ਼ਨ ਸੱਦਿਆ ਗਿਆ, ਬਜਟ ਸੈਸ਼ਨ, ਇਹਦੇ ਵਿੱਚ ਸਾਡੀ ਆਪਣੇ ਸਾਰੇ ਦੀ ਪੂਰੀ ਹੋਈ ਹੈ।
ਰੱਦ ਕੀਤਾ ਹੈ ਵਿਧਾਨ ਸਭਾ 'ਚ। ਵਿਧਾਨ ਸਭਾ ਇੱਕ ਕਾਨੂੰਨੀ ਤੇ ਸੰਵਿਧਾਨਿਕ ਜਿਹੜੀ ਹੈਗੀ ਹੈ ਇੱਕ ਸਦਨ ਹੈ, ਉਹਦੇ 'ਚ ਉਹਨੂੰ ਰੱਦ ਕੀਤਾ ਵੀ ਅਸੀਂ ਪੰਜਾਬ ਸਰਕਾਰ ਔਰ ਪੰਜਾਬੀ ਅਸੀਂ ਇਹਨੂੰ ਯਾਨੀ ਕਿ ਮੁੱਢਲੇ ਤੌਰ ਤੇ ਹੀ ਇਹਨੂੰ ਅਸੀਂ ਰਿਜੈਕਟ ਕਰਦੇ ਹਾਂ।
ਲੋਕਾਂ ਨੇ ਸਵਾਗਤ ਕੀਤਾ ਜੀ।
ਇਹ ਕਿਸਾਨੀ ਦੇ ਨਾਲ ਖੜੇ ਨੇ ਭਗਵੰਤ ਮਾਨ ਸਾਹਿਬ ਸਰਕਾਰ। ਜਿਹੜੀ ਤੁਸੀਂ ਗੱਲ ਕੀਤੀ ਕਿ ਮੁੱਦੇ ਜਿਹੜੇ ਸੀਗੇ, ਜਿਹੜੀਆਂ ਮੰਗਾਂ ਸੀ, ਉਹ ਸੈਂਟਰ ਨਾਲ ਰਿਲੇਟਡ ਸੀ। ਤੁਸੀਂ ਦੇਖੋ, ਸੀਐਮ ਸਾਹਿਬ ਕਿਸਾਨੀ ਜਥੇਬੰਦੀਆਂ ਨਾਲ ਕਿੰਨੀ ਵਾਰੀ ਬੈਠੇ ਨੇ ਔਰ ਇੱਕ ਵਾਰੀ 2.5 ਘੰਟੇ ਬੈਠਣ ਤੋਂ ਬਾਅਦ ਸੀਐਮ ਸਾਹਿਬ ਨੇ ਇੱਕੋ ਹੀ ਗੱਲ ਕੀਤੀ ਹੈ ਕਿ ਮੰਗਾਂ ਜਿਹੜੀਆਂ ਪੰਜਾਬ ਨਾਲ ਰਿਲੇਟਡ ਅਸੀਂ ਮੰਨ ਲਾਂਗੇ, ਜਿਹੜੀ ਸੈਂਟਰ ਨਾਲ ਰਿਲੇਟਡ ਹੈ ਉਹ ਸੈਂਟਰ ਨਾਲ ਚੱਲਣ ਦਿਓ, ਵੀ ਘੱਟੋ ਘੱਟ ਆਪਾਂ ਧਰਨਾ ਚੱਕ ਲਈਏ। ਤਾਂ ਜਵਾਬ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਉੱਥੇ ਹਾਜ਼ਰ ਨਹੀਂ ਸੀ, ਲੇਕਿਨ ਜਿਹੜਾ ਵੀ ਮੀਡੀਆ ਦੇ ਵਿੱਚ ਵੀ ਔਰ ਸੀਐਮ ਸਾਹਿਬ ਨੂੰ ਜਿਹੜਾ ਜਵਾਬ ਉਹਨਾਂ ਜਿਹੜੀ ਜਥੇਬੰਦੀਆਂ ਵੱਲੋਂ ਵੀ ਅਸੀਂ ਧਰਨਾ ਨਹੀਂ ਚੱਕਣਾ। ਦੇਖੋ, ਧਰਨਾ ਹਰ ਇੱਕ ਸਮੱਸਿਆ ਦਾ ਹੱਲ ਨਹੀਂ ਹੈ, ਕਿਉਂਕਿ ਧਰਨਾ ਮਜਬੂਰੀ ਹੈ, ਖੁਸ਼ੀ ਨਾਲ ਕੋਈ ਧਰਨਾ ਨਹੀਂ ਲਾਉਂਦਾ। ਇਹ ਆਪਾਂ ਨੂੰ ਯਾਦ ਇੱਕ ਮਿੰਟ ਮੇਰੀ ਗੱਲ ਤਾਂ ਆ ਲੈਣ ਦਿਓ, ਮੇਰੀ ਗੱਲ ਕਿ ਧਰਨਾ ਜਿਹੜੀ ਹੈਗੀ ਹੈ ਖੁਸ਼ੀ ਨਾਲ ਨਹੀਂ ਲਾਉਂਦਾ, ਲੇਕਿਨ ਸਵਾਲ ਇਸ ਗੱਲ ਦਾ ਜਦੋਂ ਸੀਐਮ ਸਾਹਿਬ, ਸਮੁੱਚੀ ਸਰਕਾਰ, ਅਸੀਂ ਸਾਰੇ ਅਸੀਂ ਤੁਹਾਡਾ ਸਾਥ ਦੇ ਰਹੇ ਹਾਂ, ਕਿੱਥੇ ਸਾਥ ਨਹੀਂ ਦਿੱਤਾ?
ਸਰ ਜੀ, ਇਹਦੇ 'ਚ ਕਰ ਲੈਣ ਗੱਲ, ਕੋਈ ਗੱਲ ਨਹੀਂ।
ਤੁਸੀਂ ਮਾਨਯੋਗ ਸੀਐਮ ਸਾਹਿਬ ਦੀਆਂ ਸਪੀਚਾਂ ਸੁਣ ਲਓ ਵੀ ਯਾਰ ਉਹ ਤੁਹਾਡੇ ਤੋਂ ਮੰਗਦੇ ਕੀ ਨੇ? ਵੀ ਇੱਕ ਦਿੱਲੀ ਆਉਣ ਵਾਸਤੇ ਹੱਕ ਮੰਗਦੇ ਤੇ ਦਿੱਲੀ ਤਾਂ ਦੇਸ਼ ਦੀ ਰਾਜਧਾਨੀ, ਰਾਜਧਾਨੀ ਤੇ ਤਾਂ ਕੋਈ ਵੀ ਜਾ ਸਕਦਾ, ਵੀ ਸਿਰਫ ਇੱਕ ਯਾਨੀ ਕਿ ਹਰ ਕੋਈ ਜਾ ਸਕਦਾ, ਇਕੱਲੇ ਕਿਸਾਨ ਨਹੀਂ ਜਾ ਸਕਦਾ। ਅਸੀਂ ਤਾਂ ਸਪੋਰਟ ਕੀਤੀ ਹੈ। ਤੀਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਧਰਨਾ ਚੁਕਾਉਣ ਦੀ, ਸਰਕਾਰ ਇੰਡੀਪੈਂਡੈਂਟਲੀ ਕੰਮ ਕਰ ਰਹੀ ਹੈ, ਸਰਕਾਰ ਕਿਸੇ ਦੇ ਪ੍ਰੈਸ਼ਰ 'ਚ ਨਹੀਂ ਹੈਗੀ ਹੈ, ਕਿਉਂਕਿ ਸੀਐਮ ਸਾਹਿਬ ਦੀ ਜ਼ਿੰਮੇਵਾਰੀ ਪੰਜਾਬ ਨੂੰ ਵੇਖਣਾ ਹੈ, ਪੰਜਾਬ ਦੇ ਕਿੱਤੇ ਨੂੰ ਵੇਖਣਾ, ਪੰਜਾਬ ਦੇ ਵਪਾਰ ਨੂੰ ਵੇਖਣਾ, ਪੰਜਾਬ ਦੇ ਲੋਕਾਂ ਨੂੰ ਵੇਖਣਾ। ਅਸੀਂ ਤਾਂ ਬੇਨਤੀ ਕਰ ਚੁੱਕੇ ਵੀ ਯਾਰ ਆਪਾਂ ਧਰਨਾ ਆਪਾਂ ਖਤਮ ਕਰਕੇ ਆਪਾਂ
ਬੇਸ਼ੱਕ ਸਾਰਿਆਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਹੋ, ਅਸੀਂ ਇਸ ਚੀਜ਼ ਦਾ ਸਵਾਲ ਮੰਗਦੇ ਹਾਂ।
ਮੇਰੀ ਗੱਲ ਦੇਖੋ, ਜਿਹੜਾ ਲਾ
ਅਸੀਂ ਇਹ ਨਹੀਂ ਆਂਦੇ ਜਾਂ ਤੁਸੀਂ ਖਰੜਾ ਰੱਦ ਕਰ ਦਿਓ, ਉਹ ਤੁਹਾਡਾ ਕੰਮ ਹੈ, ਕਰੋ ਨਾ ਕਰੋ। ਖਰੜੇ ਬਾਰੇ ਅਸੀਂ ਨਾ ਗੱਲ ਕੀਤੀ ਤੇ ਨਾ ਅਸੀਂ ਕਰਨੀ ਹੈ। ਅਸੀਂ ਗੱਲ ਕਰਦੇ ਇਸ ਗੱਲ ਤੇ ਕਿ ਤੁਸੀਂ ਸਾਡਾ ਜੇ ਧਰਨਾ ਚੁਕਾਇਆ ਤੇ ਮੰਗਾਂ ਸਾਡੀਆਂ ਸੈਂਟਰ ਨਾਲ ਸੀ, ਤੁਸੀਂ ਵਿੱਚ ਲੱਤ ਅੜਾਈ ਤੇ ਤੁਸੀਂ ਕਿਉਂ ਅੜਾਈ? ਤੁਸੀਂ ਸ਼ੰਭੂ ਬਾਰਡਰ ਖੋਲ੍ਹ ਦਿਓ, ਅਸੀਂ ਨਾ ਜਾਂਦੇ ਤੇ ਬੇਸ਼ੱਕ ਸਾਨੂੰ ਸਾਰੇ ਕਿਸਾਨ ਜਿਹੜੇ ਘਰ 'ਚ ਬੈਠੇ ਸਾਨੂੰ ਤੁਸੀਂ ਜੇਲ੍ਹ 'ਚ ਡੱਕ ਦਿੰਦੇ ਹੋ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ
ਫੇਰ ਦੂਜਾ ਸਮਾਨ ਜਿਹੜਾ ਸਾਡਾ ਸਮਾਨ ਚੋਰੀ ਹੋਇਆ ਹੈ, ਪ੍ਰਸ਼ਾਸਨ ਦੀ ਨਿਗਰਾਨੀ ਹੇਠਾਂ ਹੋਇਆ ਹੈ, ਪੁਲਿਸ ਦੀ ਨਿਗਰਾਨੀ ਹੇਠਾਂ ਹੋਇਆ ਹੈ। ਇਹਨਾਂ ਸਾਡਾ ਸਮਾਨ ਚੋਰੀ ਕਿਉਂ ਕੀਤਾ? ਜੇ ਤੁਸੀਂ ਧਰਨਾ ਉਠਾਉਣਾ, ਸਾਡੇ ਕਿਸਾਨ ਜੇਲ੍ਹਾਂ 'ਚ ਕਰਤੇ, ਕੁਛ ਉੱਥੋਂ ਆ ਗਏ, ਬਾਕੀ ਸਮਾਨ ਸਾਡਾ ਸੇਵ ਕਰ ਦਿੰਦੇ ਹੋ, ਅਸੀਂ ਆਪੇ ਜਿਵੇਂ ਜਿਵੇਂ ਹੈ ਅਸੀਂ ਲੈ ਜਾਂਦੇ।
ਮੈਂ ਲੈ ਆਉਂਦੇ।
ਕੋਈ ਟਰਾਲੀ ਸਾਡੀ ਹਰਿਆਣੇ ਅੱਪੜ ਗਈ, ਕੋਈ ਟਰਾਲੀ ਸਾਡੀ ਰਾਜਸਥਾਨ ਅੱਪੜ ਗਈ, ਕੋਈ ਟਰਾਲੀਆਂ ਸਾਡੀਆਂ ਯੂਪੀ 'ਚ ਅੱਪੜ ਗਈਆਂ। ਮਾੜੇ ਕਿਸਾਨ ਸੀ ਉੱਥੇ। ਹੁਣ 1.5 ਲੱਖ ਮਾੜੀ ਤੋਂ ਮਾੜੀ ਟਰਾਲੀ 1.5-2 ਲੱਖ ਦੀ ਬਣਦੀ, ਘੱਟ ਤੋਂ ਮਾੜੀ ਤੋਂ ਮਾੜੀ। ਤੇ ਉੱਥੇ 5-5 ਲੱਖ ਦੇ ਟਰਾਲੇ ਸੀ ਜਿਹੜੇ ਅਸੀਂ ਘਰ ਬਣਾ ਕੇ ਬੈਠੇ ਹਾਂ ਤੇ ਸਾਨੂੰ ਲੱਭੇ ਹੀ ਨਹੀਂ ਕਈ ਤਾਂ, ਕਈ ਅਜੇ ਤੱਕ ਨਹੀਂ ਲੱਭ ਰਹੇ। ਅਸੀਂ ਸਾਹਿਬ ਜੀ ਤੁਹਾਡੇ ਨਾਲ ਨਾ ਖਰੜੇ ਬਾਰੇ ਨਾ ਹੀ ਗੱਲ ਕੀਤੀ ਤੇ ਨਾ ਅਸੀਂ ਕਰਨੀ। ਤੁਸੀਂ ਰੱਦ ਕਰਾਓ ਨਾ ਕਰਾਓ, ਸੈਂਟਰ ਸਰਕਾਰ ਕਰੇ ਜਾਂ ਨਾ ਕਰੇ, ਸਾਡਾ ਜਿਹੜਾ ਨੁਕਸਾਨ ਹੋਇਆ ਸਾਨੂੰ ਤੁਸੀਂ ਉਹਦੀ ਭਰਪਾਈ ਕਰਦੇ ਜੇ ਨਹੀਂ ਕਰਦੇ, ਨਹੀਂ ਕਰਦੇ ਤਾਂ ਸਾਡਾ ਮੱਥਾ ਫੇਰ ਤੁਹਾਡੇ ਨਾਲ ਲੱਗੂ। ਸਾਡਾ ਕਰੋੜਾਂ ਦਾ ਨੁਕਸਾਨ ਹੋਇਆ ਉੱਥੇ। ਅਸੀਂ ਸਿਰਫ ਉਧਰ ਧਾਨ ਸਾਹਿਬ, ਅਸੀਂ ਨਾ, ਮੇਰੀ ਗੱਲ ਸੁਣੋ, ਅਸੀਂ ਰੋਏ ਨਹੀਂ ਉਧਰ, ਸਿਰਫ ਅਸੀਂ ਧਾਨ ਹੀ ਮਾਰੀ, ਅਸੀਂ ਅੰਦਰ ਅੰਦਰ ਰੋਂਦੇ ਰਹੇ ਹਾਂ। ਦਰਦ ਸਾਡਾ ਜੇ ਦਰਦ ਆ ਤੇ ਸਿਰਫ ਉਹ ਰੱਬ ਨੂੰ ਆ।
ਮੈਂ ਹੁਣ ਜਵਾਬ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਹੜ ਸਿੰਘ, ਬਲਾਕ ਪ੍ਰਧਾਨ ਮੱਲਾਂ ਵਾਲਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਸੋ ਅੱਜ ਅਸੀਂ ਪਿੰਡ ਫਰੀਦੇਵਾਲਾ ਵਿਖੇ ਦਹੀਏ ਸਾਹਿਬ ਦਾ ਐਮਐਲਏ ਦਹੀਆ ਜਿਹੜਾ ਪਿੰਡ ਫਰੀਦੇ ਵਾਲੇ ਆਇਆ ਸੀ ਸਕੂਲ ਦੇ ਵਿੱਚ, ਸਕੂਲ ਦਾ ਉਦਘਾਟਨ ਕਰਨ ਵਾਸਤੇ, ਜੋ ਅਸੀਂ ਵੀ ਕਿਸਾਨਾਂ ਨੇ ਆਪਦਾ ਏਕਾ ਕੀਤਾ ਹੋਇਆ, ਲਹਿਰ ਬਣਾਈ ਹੋਈ ਆ ਵੀ ਸ਼ੰਭੂ ਬਾਰਡਰ ਤੋਂ ਜਿਹੜਾ ਇਹਨਾਂ ਸਾਡਾ ਮੋਰਚਾ ਜ਼ਬਰਦਸਤੀ ਖੇੜਿਆ ਹੈ ਤੇ ਅਸੀਂ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਆ, ਇਹਨਾਂ ਨੂੰ ਪਿੰਡਾਂ ਦੇ ਆਉਣ ਤੇ ਇਹਨਾਂ ਨੂੰ ਸਵਾਲ ਜਵਾਬ ਕਰਾਂਗੇ ਔਰ ਇਹਨਾਂ ਦਾ ਵਿਰੋਧ ਕਰਾਂਗੇ। ਲੇਕਿਨ ਜਿਹੜੇ ਸਾਡੇ ਸਵਾਲ ਸੀ, ਇਹਨਾਂ ਦੇ ਕੋਲ ਕੋਈ ਮੇਨ ਜਵਾਬ ਨਹੀਂ। ਇੱਕੋ ਗੱਲ ਕੀਤੀ ਜਾਂਦੇ ਆ ਜੀ, ਮੁੱਖ ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਤੇ ਉਹਨੇ ਧਰਨਾ ਚੁਕਾਉਣ ਬਾਰੇ ਬਾਰ-ਬਾਰ ਅਪੀਲ ਕੀਤੀ ਸੀ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਰਨਾ ਚਾਹੁੰਦੇ, ਸਪਸ਼ਟ ਕਰਨਾ ਚਾਹੁੰਦੇ ਆ, ਮੁੱਖ ਮੰਤਰੀ ਸਾਹਿਬ, ਜਿਹੜਾ ਬਾਰਡਰ ਰੋਕਿਆ ਸੀ ਹਰਿਆਣੇ ਦੀ ਸਰਕਾਰ ਨੇ, ਦਿੱਲੀ ਜਾਣ ਵਾਸਤੇ ਸਾਡੀ ਤਿਆਰੀ ਸੀ, ਦਿੱਲੀ ਜਾਣ ਤੋਂ ਸਾਨੂੰ ਰੋਕਿਆ ਹਰਿਆਣੇ ਸਰਕਾਰ ਨੇ। ਕੰਧਾਂ ਸੀਮਿੰਟ ਦੀਆਂ ਕੀਤੀਆਂ ਸੀ ਹਰਿਆਣੇ ਸਰਕਾਰ ਨੇ। ਤੂੰ ਜਿਹੜੀਆਂ ਸੀਮਿੰਟ ਦੀਆਂ ਕੰਧਾਂ ਹਰਿਆਣੇ ਸਰਕਾਰ ਨੇ ਕੀਤੀਆਂ ਸੀ, ਤੂੰ ਉਹ ਢਾਹ ਦੇਨੋ, ਰਸਤਾ ਸਾਡਾ ਸਾਫ਼ ਕਰ ਦੇਨੋ ਤੇ ਫੇਰ ਜਿਹੜਾ ਸਾਡਾ ਧਰਨਾ ਸੀ ਇਹਨੂੰ ਚੁਕਾਉਣ ਦੀ ਅਪੀਲ ਕਰ ਦੋ। ਜੇ ਉਸ ਅਪੀਲ ਤੇ ਅਸੀਂ ਧਰਨਾ ਨਾ ਚੁੱਕਦੇ ਤੇ ਤੂੰ ਸਾਡਾ ਜੋ ਮਰਜ਼ੀ ਨੁਕਸਾਨ ਕਰ ਦੋ, ਸਾਨੂੰ ਜੇਲ੍ਹਾਂ 'ਚ ਡੱਕ ਦੋ। ਸਾਨੂੰ ਅਫਸੋਸ ਇਸ ਚੀਜ਼ ਦਾ ਹੈ, ਰਾਹ ਸਾਡਾ ਰੋਕਿਆ ਹਰਿਆਣਾ ਸਰਕਾਰ ਨੇ। ਅਸੀਂ ਦਿੱਲੀ ਮੋਦੀ ਦੇ ਜਿਹੜਾ ਖਿਲਾਫ ਆ ਉਹ ਧਰਨਾ ਲਾਉਣ ਆਪਦਾ ਜਾ ਰਹੇ ਹਾਂ। ਰਾਹ ਦੇ ਵਿੱਚ ਟੰਗ ਤੂੰ ਜਾਣ ਕੇ ਅੜਾਈ ਆ, ਸੋ ਤੈਨੂੰ ਇਸ ਕੀਤੀ ਦਾ ਜਿਹੜਾ ਖਮਿਆਜਾ ਹੈ ਇਹ ਭੁਗਤਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਜਦੋਂ 19 ਮਾਰਚ ਨੂੰ ਪੰਜਾਬ ਸਰਕਾਰ ਨੇ ਮੋਰਚਾ ਉੱਥੋਂ ਪੱਟਿਆ ਸੀ, ਕਿਵੇਂ ਕਿਸਾਨਾਂ ਦਾ ਨੁਕਸਾਨ ਕੀਤਾ ਤੇ ਭਾਰੀ ਉੱਥੇ ਟਰਾਲੀਆਂ ਵੀ ਚੋਰੀ ਕੀਤੀਆਂ, ਕਰੋੜਾਂ ਅਰਬਾਂ ਰੁਪਈਆਂ ਦਾ ਨੁਕਸਾਨ ਕੀਤਾ। ਉਸ ਤੋਂ ਬਾਅਦ ਜਿਹੜੀ ਆਮ ਆਦਮੀ ਪੰਜਾਬ ਸਰਕਾਰ ਪਾਰਟੀ ਸਾਡੇ ਨਿਸ਼ਾਨੇ ਤੇ ਆਈ, ਜਿਹਨੇ ਸਾਡਾ ਇੰਨਾ ਨੁਕਸਾਨ ਕੀਤਾ, ਜਿਹਦੇ ਨਾਲ ਸਾਡੀਆਂ ਮੰਗਾਂ ਸੰਬੰਧਿਤ ਵੀ ਨਹੀਂ ਸਨ, ਕੇਂਦਰ ਨਾਲ ਸੰਬੰਧਿਤ ਮੰਗਾਂ ਸੀ।
ਅਸੀਂ ਇਹਨਾਂ ਨੂੰ ਇਹ ਸਵਾਲ ਕਰਨ ਵਾਸਤੇ ਅੱਜ ਪਿੰਡ ਫਰੀਦੇ ਵਾਲੇ ਇਕੱਠੇ ਹੋਏ ਹਾਂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਫਰੀਦੇ ਵਾਲਾ, ਵੀ ਅੱਜ ਵੀ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਸਾਡਾ ਇੰਨਾ ਨੁਕਸਾਨ ਕੀਤਾ, ਉੱਥੋਂ ਸਾਡਾ ਮੋਰਚਾ ਪੱਟਿਆ, ਸਾਡੀਆਂ ਟਰਾਲੀ ਚੋਰੀਆਂ ਹੋ ਗਈਆਂ, ਆਮ ਆਦਮੀ ਪਾਰਟੀ ਦੇ ਐਮਐਲਏ ਦੇ ਨਾਂ ਲੱਗੇ, ਉਹਨਾਂ ਦੇ ਘਰਾਂ ਚੋਂ ਮਿਲੀਆਂ, ਪ੍ਰਸ਼ਾਸਨ ਨੇ ਟਰਾਲੀਆਂ ਖੁਰਦ-ਬੁਰਦ ਕੀਤੀਆਂ, ਵੀ ਇਹਦੇ ਸੰਬੰਧ ਵਿੱਚ ਸਾਨੂੰ ਇਹ ਦੱਸੋ ਵੀ ਤੁਸੀਂ ਸਾਡਾ ਜਿਹੜਾ ਕੀਤਾ ਨੁਕਸਾਨ ਭਰਪਾਈ ਕਰੋਗੇ? ਜਿਹੜੀਆਂ ਉਹ 12 ਮੰਗਾਂ ਸੀ, ਉਹ ਕੇਂਦਰ ਨਾਲ ਸੰਬੰਧਿਤ ਸੀ ਜਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਸੀ? ਇਹ ਤੁਸੀਂ ਇੱਥੇ ਇਹ ਐਮਐਲਏ ਦਹੀਆ ਜੀ ਲਾਚਾਰ ਹੋਏ, ਕੋਈ ਸਪਸ਼ਟ ਜਵਾਬ ਨਹੀਂ ਦੇ ਸਕੇ। ਆਪਦੇ ਡਿਪੈਂਡ ਤੀਕਰ ਹੀ ਉਹਨਾਂ ਗੱਲ ਰੱਖੀ ਵੀ ਅਸੀਂ ਸੀਐਮ ਤੀਕਰ ਗੱਲ ਪਹੁੰਚਾਵਾਂਗੇ। ਮੀਟਿੰਗਾਂ ਬਹੁਤ ਕਰਦੇ ਐ, ਪਰ ਜਿਹੜੀ ਗਰਾਊਂਡ ਲੈਵਲ ਤੇ ਜਦੋਂ ਥੱਲੇ ਗੱਲ ਜਾਂਦੀ ਹੈ, ਉਦੋਂ ਉੱਥੇ ਹਵਾ 'ਚ ਹੀ ਗੱਲ ਰਹਿ ਜਾਂਦੀ ਹੈ, ਥੱਲੇ ਜ਼ਮੀਨ ਲੈਵਲ ਤੇ ਗੱਲ ਲਾਗੂ ਨਹੀਂ ਹੁੰਦੀ। ਅਸੀਂ ਸਮੂਹ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਏਕਤਾ ਨੂੰ ਤਗੜਾ ਕਰੋ, ਤਾਂ ਜੋ ਆਪਾਂ ਇਹਨਾਂ ਸਰਕਾਰਾਂ ਤੋਂ, ਜਿਹੜਾ ਸਰਕਾਰਾਂ ਆਪਾਂ ਨੂੰ ਸਰਮਾਏਦਾਰੀ ਦੇ ਮੂੰਹ ਦੇ ਵਿੱਚ, ਅਜਗਰ ਸੱਪ ਦੇ ਮੂੰਹ ਦੇ ਵਿੱਚ ਸੁੱਟਣਾ ਚਾਹੁੰਦੀਆਂ, ਉਹਨਾਂ ਤੋਂ ਬਚ ਸਕੀਏ, ਆਪਦੀ ਜਿਹੜੀ ਕਿਰਤ ਆ ਉਹਨੂੰ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।